Dimpy Dhillon ਨੂੰ ਦੋ ਵਾਰੀ ਗਿੱਦੜਬਾਹੇ ਚੋਣ ਲੜਾਤੀ, ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਤਾ, ਤੇ ਅੱਜ ਤੁਸੀਂ ਕਹਿੰਦੇ ਮੈਨੂੰ ਟਿਕਟ ਨਹੀਂ ਦੇ ਰਹੇ ਸੀ ਜੀ, ਮੈਂ ਭੱਜ ਲਿਆ। ਹੁਣ ਕਹਿੰਦੇ ਮੈਨੂੰ ਸ਼ੱਕ ਸੀ, ਪਹਿਲਾਂ ਕਹਿੰਦੇ ਦੇ ਨਹੀਂ ਰਹੇ ਸੀ, ਹੁਣ 2 ਦਿਨ ਲੰਘੇ ਕਹਿੰਦੇ ਮੈਨੂੰ ਸ਼ੱਕ ਸੀ ਮੇਰੀ ਬਲੀ ਹੋ ਜਾਣੀ ਹੈ। ਅਸਲ ਦੇ ਵਿੱਚ ਇਹਨਾਂ ਦੇ ਆਪਦੇ ਨਿੱਜੀ ਸਵਾਰਥ ਨੇ
ਹਰਦੀਪ ਸਿੰਘ Dimpy Dhillon ਨੇ ਵੀ ਇਹ ਇਲਜ਼ਾਮ ਲਾਏ ਕਿ ਪ੍ਰਧਾਨ ਸਾਹਿਬ ਜਿਹੜੇ ਆਪਣੇ ਭਰਾ ਨੂੰ ਲਿਆਉਣਾ ਚਾਹੁੰਦੇ ਸੀ, ਮੇਰੇ ਨਾਲ ਧੋਖਾ ਹੋ ਰਿਹਾ ਸੀ, ਪ੍ਰਕਾਸ਼ ਸਿੰਘ ਭੱਟੀ ਜਾਂ ਡਾਕਟਰ ਸੁੱਖੀ ਹੋਣ, ਤਾਂ ਫਿਰ ਲੋਕ ਤਾਂ ਸੋਚਣਗੇ ਨਾ ਕਿ ਪ੍ਰਧਾਨ ਦੇ ਵਿੱਚ ਕਿਤੇ ਕਮੀ ਹੋਊ।
ਕਿ ਗਿੱਦੜਬਾਹੇ Dimpy Dhillon Important ਨਹੀਂ, ਉੱਥੇ ਦਾ ਵਰਕਰ ਇੰਪੋਰਟੈਂਟ ਆ, ਉਹਨੇ ਨਵਾਂ ਡਿੰਪੀ ਢਿੱਲੋਂ ਪੈਦਾ ਕਰ ਦੇਣਾ।
ਇਲਜ਼ਾਮ ਤਾਂ ਇਹ ਲੱਗਦੇ ਨੇ ਕਿ ਪਰਿਵਾਰ, ਬਾਦਲ ਪਰਿਵਾਰ ਜਿਹਨੂੰ ਕਹਿੰਦਾ ਉਸ ਨੂੰ ਪ੍ਰਧਾਨਗੀ ਮਿਲਦੀ ਹੈ, ਘਰ ਦੀ ਘਰੇ ਰੱਖੀ ਹੋਈ ਹੈ, ਛੱਡਣ ਨੂੰ ਰਾਜੀ।
ਇਹ ਦੂਜਿਆਂ ਤੇ ਸਵਾਲ ਚੱਕਣਾ, ਦੂਜਿਆਂ ਨੂੰ ਸਰਟੀਫਿਕੇਟ ਦੇਣਾ, ਆਪ ਇਹ ਕਿੱਥੇ ਖੜੇ ਨੇ? ਇਹਨਾਂ ਚੋਂ ਕਈ ਬੰਦੇ ਤਾਂ ਮੈਂ ਇਹ ਦੱਸ ਦਿੰਦਾ, ਕੋਰਟ ਦਾ ਸੰਮਨ ਆ ਜੇ ਨਾ, ਇਹ ਬੋਲਣ ਜੋਗੇ ਨਹੀਂ ਹੈਗੇ। ਖੜੇ ਹੋ ਜਾਂਦੇ।
ਮਨਪ੍ਰੀਤ ਸਿੰਘ ਬਾਦਲ ਦੇ ਨਾਲ ਗੱਲਬਾਤ ਹੋ ਰਹੀ ਸੀ, ਮਨਪ੍ਰੀਤ ਸਿੰਘ ਬਾਦਲ ਵਾਪਸ ਆਉਣਾ ਚਾਹੁੰਦੇ ਨੇ ਪਾਰਟੀ 'ਚ,
ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਤਾਂ ਛੱਡੋ, ਕਿਸੇ ਵੀ ਬਾਹਰੀ ਉਮੀਦਵਾਰ ਨੂੰ ਗਿੱਦੜਬਾਹੇ ਤੋਂ ਕੈਂਡੀਡੇਟ ਬਣਾਉਣ ਦੀ ਕਦੇ ਕੋਈ ਗੱਲ ਵਿਚਾਰੀ ਹੀ ਨਹੀਂ ਗਈ। ਇਹ ਤਾਂ ਪਹਿਲੀ ਵਾਰੀ ਡਿੰਪੀ ਢਿੱਲੋਂ ਸਾਹਿਬ ਨੇ ਪਤਾ ਨਹੀਂ ਕਿੱਥੋਂ ਬਹਾਨਾ ਕੱਢਿਆ ਆਪਣੀ ਕਮਜ਼ੋਰੀ ਛੁਪਾਉਣ ਦੇ ਮਾਰਿਆਂ ਨੇ।
ਪਰ ਉਹ ਤਾਂ ਕਹਿੰਦੇ ਜਦੋਂ ਮੈਂ ਹਲਕੇ 'ਚ ਜਾਂਦਾ ਸੀਗਾ ਮੈਨੂੰ ਲੋਕ ਦੱਸਦੇ ਸੀ ਕਿ ਮਨਪ੍ਰੀਤ ਸਿੰਘ ਬਾਦਲ ਆਉਂਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਦੋਨੇ ਭਰਾ ਇੱਕ ਹਾਂ, ਘਿਓ ਖਿਚੜੀ ਅਸੀਂ, ਕੋਈ ਗੱਲ ਨਹੀਂ ਤੁਸੀਂ ਤਗੜੇ ਕਰੋ। ਸੁਖਬੀਰ ਸਿੰਘ ਬਾਦਲ ਵੀ ਜਾ ਕੇ ਇਹੀ ਕਹਿੰਦੇ ਸੀ ਪਿੰਡਾਂ 'ਚ ਪਾਰਟੀ ਨੂੰ ਮਜ਼ਬੂਤ ਕਰੋ, ਪਾਰਟੀ ਨੂੰ ਮਜ਼ਬੂਤ ਕਰੋ। ਮੇਰਾ ਤਾਂ ਕਹਿੰਦੇ ਨਾਮ ਹੀ ਨਹੀਂ ਲਿਆ ਜਾਂਦਾ ਸੀ ਕਿਤੇ।
ਸੋ ਇੰਨੀ ਕਾਹਲੀ ਕਾਹਦੀ ਸੀਗੀ? ਹਲਕਾ ਇੰਚਾਰਜ ਤੁਸੀਂ, ਹਲਕਾ ਤੁਹਾਡਾ, ਪ੍ਰੋਗਰਾਮ ਤੁਸੀਂ ਬਣਾ ਰਹੇ ਹੋ, ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਜਾਂਦੇ ਨੇ ਜਿੱਥੇ ਤੁਸੀਂ ਕਹਿੰਦੇ ਹੋ, ਤੇ ਫਿਰ ਕਾਹਦੀ ਕਾਹਲੀ ਪੈ ਗਈ? ਹਲੇ ਇਲੈਕਸ਼ਨ ਤਾਂ ਅਨਾਉਂਸ ਹੋ ਲੈਣ। ਪਾਰਟੀ ਦੇ ਵਿੱਚ ਗਲਤ ਫੈਸਲਿਆਂ ਲਈ ਪਾਰਟੀ ਦਾ ਸਾਰਾ ਵਰਕਰ ਹੈ ਜਿਹੜਾ ਰੀੜ੍ਹ ਦੀ ਹੱਡੀ ਹੈ, ਉਹ ਕੁਛ ਇਹ ਲੋਕਾਂ ਨੂੰ ਜ਼ਿੰਮੇਵਾਰ ਮੰਨਦਾ ਜਿਹੜੇ ਉਰੇ ਅਹੁਦਿਆਂ ਤੇ ਬਹਿ ਕੇ ਪਾਰਟੀ ਤੋਂ ਗਲਤ ਫੈਸਲੇ ਕਰਾਉਂਦੇ ਸੀ।
ਪਾਰਟੀ ਤਾਂ ਖਤਮ ਹੋ ਰਹੀ ਆ, ਖੇਰੂ ਫੇਰੂ ਹੋ ਰਹੀ ਆ, ਲੀਡਰ ਭੱਜ ਰਹੇ ਨੇ, ਤੁਸੀਂ ਕਹਿੰਦੇ ਹੋ ਪਾਰਟੀ ਦੇ ਵਿੱਚ ਮਜ਼ਬੂਤੀ ਆ, ਵਰਕਰ ਖੜਾ ਨਾਲ, ਵਰਕਰ ਤਾਂ ਟੁੱਟ ਰਿਹਾ ਹੈਗਾ।
ਪਾਰਟੀ ਨਹੀਂ ਮਰਦੀ ਹੁੰਦੀ, ਲੀਡਰ ਚਲੇ ਜਾਂਦੇ ਨੇ। ਲੀਡਰ ਇੱਕ ਪਲੇਟਫਾਰਮ ਤੋਂ ਦੂਜੇ ਪਲੇਟਫਾਰਮ 'ਤੇ, ਛੂਤ ਦੀ ਬਿਮਾਰੀ ਜਿਹੜੀ ਹਿੰਦੁਸਤਾਨ 'ਚ ਸ਼ੁਰੂ ਹੋਈ ਹੈ, ਪੰਜਾਬ ਦੇ ਵਿੱਚ ਵੀ ਸ਼ੁਰੂ ਹੋ ਗਈ, ਇਹ ਛਾਲਾਂ ਮਾਰਨ ਲੱਗ ਗਿਆ।
ਪਰ ਤੁਸੀਂ ਕਿਹਾ ਵੀ ਵਰਕਰ ਰੀੜ੍ਹ ਦੀ ਹੱਡੀ ਸਾਡੇ ਨਾਲ ਨੇ, ਇਹਨਾਂ ਦੇ ਨਾਲ ਨਹੀਂ ਹੈਗੇ। ਉਹ ਤਾਂ ਕਹਿੰਦੇ ਪਾਰਟੀ ਤਾਂ ਖਤਮ ਹੋ ਰਹੀ ਆ, ਖੇਰੂ ਫੇਰੂ ਹੋ ਰਹੀ ਆ, ਡਾਕਟਰ ਸੁੱਖੀ ਚਲੇ ਗਏ ਆਮ ਆਦਮੀ ਪਾਰਟੀ ਦੇ ਵਿੱਚ, ਹਰਦੀਪ ਸਿੰਘ ਡਿੰਪੀ ਢਿੱਲੋਂ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਪ੍ਰਕਾਸ਼ ਸਿੰਘ ਭੱਟੀ ਜਿਹੜੇ ਕਾਂਗਰਸ ਦੇ ਵਿੱਚ ਮੁੜ ਵਾਪਸੀ ਕਰ ਗਏ, ਲੀਡਰ ਭੱਜ ਰਹੇ ਨੇ, ਤੁਸੀਂ ਕਹਿੰਦੇ ਹੋ ਪਾਰਟੀ ਦੇ ਵਿੱਚ ਮਜ਼ਬੂਤੀ ਆ, ਵਰਕਰ ਖੜਾ ਨਾਲ, ਵਰਕਰ ਤਾਂ ਟੁੱਟ ਰਿਹਾ ਹੈਗਾ।
ਸ਼੍ਰੋਮਣੀ ਅਕਾਲੀ ਦਲ 104 ਸਾਲ ਪੁਰਾਣੀ ਖੇਤਰੀ ਪਾਰਟੀ ਹੈ, ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ। ਬੜਾ ਲੰਬਾ ਇਤਿਹਾਸ ਹੈ, ਰਾਜ ਸਿਰਫ 18 ਸਾਲ ਕੀਤਾ, ਪੰਜਾਬ ਤੇ ਪੰਥਕ ਮੁੱਦਿਆਂ ਦੇ ਸੰਘਰਸ਼ ਹੀ ਕੀਤਾ ਇਸ ਪਾਰਟੀ ਨੇ। ਬੜਾ ਉਤਰਾਅ ਚੜ੍ਹਾਅ ਦੇਖਿਆ, ਬੜੇ ਲੋਕ ਆਏ, ਬੜੇ ਚਲੇ ਗਏ, ਪਾਰਟੀ ਉੱਥੇ ਹੀ ਖੜੀ ਹੈ।
89 ਦੇ ਵਿੱਚ ਇੱਕ ਵਾਰ ਐਸਾ ਸਮਾਂ ਆ ਗਿਆ ਸੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਜਿਹੜੇ ਕੈਂਡੀਡੇਟ ਸੀ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ ਸੀ, ਲੋਕ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਤਾਂ ਖਤਮ ਹੋ ਗਿਆ। 97 ਚ 96 ਐਮਐਲਏਆਂ ਦੇ ਨਾਲ ਸਰਕਾਰ ਬਣਾਈ, ਫਿਰ 2007 ਤੋਂ 17 ਲਗਾਤਾਰ 10 ਸਾਲ ਸਰਕਾਰ ਬਣਾਈ। ਰਾਜਨੀਤੀ ਦੇ ਵਿੱਚ ਚੱਲਦਾ ਰਹਿੰਦਾ, ਕਈ ਵਾਰੀ ਲੋਕ ਵੀ ਠੱਗੇ ਜਾਂਦੇ ਨੇ, ਜਿੱਦਾਂ ਪੰਜਾਬ ਠੱਗਿਆ ਗਿਆ, ਕਾਂਗਰਸ ਨੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਸਹੁੰ ਖਾ ਲਈ, ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਲਾਰੇ ਲਾਤੇ, ਪਰ ਇਹਦਾ ਮਤਲਬ ਇਹ ਨਹੀਂ ਕਿ ਰੀਜਨਲ ਪਾਰਟੀ ਖਤਮ ਹੋ ਗਈ। ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਵਿਅਕਤੀ ਵਿਸ਼ੇਸ਼ ਕੋਈ ਵੱਡਾ ਨਹੀਂ, ਡਾਕਟਰ ਸੁੱਖੀ ਵੱਡਾ ਨਹੀਂ, ਜਿਹੜੇ ਉਸ ਪਾਰਟੀ ਦੇ ਬੰਗੇ ਦੇ ਜਿਹੜੇ ਉਹ ਵਿਧਾਨ ਸਭਾ ਹਲਕੇ ਦੇ ਵਰਕਰ ਨੇ ਉਹ ਵੱਡੇ ਨੇ, ਉਹ ਨਵਾਂ ਡਾਕਟਰ ਸੁੱਖੀ ਵੀ ਬਣਾ ਦੇਣਗੇ। ਐਸੇ ਤਰੀਕੇ ਗਿੱਦੜਬਾਹੇ Dimpy Dhillon Important ਨਹੀਂ, ਉੱਥੇ ਦਾ ਵਰਕਰ ਇੰਪੋਰਟੈਂਟ ਆ, ਉਹਨੇ ਨਵਾਂ ਡਿੰਪੀ ਢਿੱਲੋਂ ਪੈਦਾ ਕਰ ਦੇਣਾ। ਪਾਰਟੀ ਨਹੀਂ ਮਰਦੀ ਹੁੰਦੀ, ਲੀਡਰ ਚਲੇ ਜਾਂਦੇ ਨੇ। ਲੀਡਰ ਇੱਕ ਪਲੇਟਫਾਰਮ ਤੋਂ ਦੂਜੇ ਪਲੇਟਫਾਰਮ 'ਤੇ, ਛੂਤ ਦੀ ਬਿਮਾਰੀ ਜਿਹੜੀ ਹਿੰਦੁਸਤਾਨ 'ਚ ਸ਼ੁਰੂ ਹੋਈ ਹੈ, ਪੰਜਾਬ ਦੇ ਵਿੱਚ ਵੀ ਸ਼ੁਰੂ ਹੋ ਗਈ, ਇਹ ਛਾਲਾਂ ਮਾਰਨ ਲੱਗ ਗਿਆ। ਤੁਸੀਂ ਭੱਟੀ ਸਾਹਿਬ ਦਾ ਜ਼ਿਕਰ ਕੀਤਾ, ਕਾਂਗਰਸ ਤੋਂ ਇੱਧਰ ਆਏ, ਇੱਧਰੋਂ ਹੁਣ ਕਾਂਗਰਸ ਚਲੇ ਗਏ, ਇਹ ਚੱਲਦਾ, ਪਰ ਪਾਰਟੀ ਨੂੰ ਚਲਾਉਂਦਾ ਵਰਕਰ, ਵਰਕਰ ਉੱਥੇ ਹੀ ਖੜਾ।
ਪਰ ਜਿਹੜਾ ਵੀ ਲੀਡਰ ਜਾਂਦਾ ਉਹ ਪ੍ਰਧਾਨ ਦੇ ਉੱਤੇ ਸਵਾਲ ਖੜੇ ਕਰਦਾ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ। ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਵੀ ਇਹ ਇਲਜ਼ਾਮ ਲਾਏ ਕਿ ਪ੍ਰਧਾਨ ਸਾਹਿਬ ਜਿਹੜੇ ਆਪਣੇ ਭਰਾ ਨੂੰ ਲਿਆਉਣਾ ਚਾਹੁੰਦੇ ਸੀ, ਮੇਰੇ ਨਾਲ ਧੋਖਾ ਹੋ ਰਿਹਾ ਸੀ। ਪ੍ਰਕਾਸ਼ ਸਿੰਘ ਭੱਟੀ ਜਾਂ ਡਾਕਟਰ ਸੁੱਖੀ ਹੋਣ, ਕੋਈ ਵੀ ਲੀਡਰ ਲਾ ਲਈਏ ਆਪਾਂ, ਉਹ ਪ੍ਰਧਾਨਗੀ ਦੇ ਉੱਤੇ ਸਵਾਲ ਖੜੇ ਕਰਦੇ ਨੇ, ਤਾਂ ਫਿਰ ਲੋਕ ਤਾਂ ਸੋਚਣਗੇ ਨਾ ਕਿ ਪ੍ਰਧਾਨ ਦੇ ਵਿੱਚ ਕਿਤੇ ਕਮੀ ਹੋਊਗੀ।
ਦੇਖੋ, ਇੱਕ ਗੱਲ ਆਪਾਂ ਮੰਨੀਏ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਬਣਨ ਦਾ ਕਲਚਰ ਉਹ ਦੂਜੀ ਪਾਰਟੀਆਂ ਤੋਂ ਵੱਖਰਾ। ਉਰੇ ਡੈਮੋਕ੍ਰੈਟਿਕਲੀ ਪ੍ਰਧਾਨ ਚੁਣਿਆ ਜਾਂਦਾ, ਚਾਹੇ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਇਹਨਾਂ ਦਾ ਪ੍ਰਧਾਨ ਚਿੱਠੀ ਚੋਂ ਨਿਕਲਦਾ। ਦਿੱਲੀਓਂ ਚਿੱਠੀ ਆਉਂਦੀ ਹੈ, ਪ੍ਰਧਾਨ ਲੱਗ ਜਾਂਦਾ, ਚਿੱਠੀ ਨਵੀਂ ਆਉਂਦੀ ਹੈ, ਪੁਰਾਣਾ ਹਟ ਜਾਂਦਾ, ਫਿਰ ਦੂਜਾ ਆ ਜਾਂਦਾ। ਸ਼੍ਰੋਮਣੀ ਅਕਾਲੀ ਦਲ ਦਾ ਬਕਾਇਦਾ ਪਹਿਲਾਂ ਭਰਤੀ ਹੁੰਦੀ ਹੈ, ਫਿਰ ਜ਼ਿਲ੍ਹਾ ਡੈਲੀਗੇਟ ਬਣਦੇ ਨੇ, ਫਿਰ ਸਟੇਟ ਡੈਲੀਗੇਟ ਬਣਦੇ ਨੇ। 500 ਦੇ ਕਰੀਬ ਸਟੇਟ ਡੈਲੀਗੇਟ ਸ਼੍ਰੋਮਣੀ ਅਕਾਲੀ ਦਲ ਦਾ ਡੈਮੋਕ੍ਰੈਟਿਕਲੀ ਪ੍ਰਧਾਨ ਚੁਣਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਡੈਮੋਕ੍ਰੈਟਿਕਲੀ ਪਾਰਟੀ ਦੇ ਪ੍ਰਧਾਨ ਚੁਣੇ ਹੋਏ ਨੇ। ਠੀਕ ਹੈ, ਪਾਰਟੀ ਮੈਂ ਕਹਿਣਾ ਉਹਨਾਂ ਕਿ ਸਦਾ ਹੀ ਬਾਹਰ ਨਹੀਂ ਰਹਿੰਦੀ।
ਪਰ ਕਲੇਰ ਸਾਹਿਬ, ਕਿਹਾ ਤੇ ਜਾਂਦਾ ਕਿ ਪਰਿਵਾਰ ਪਰਿਵਾਰ ਚੁਣਦਾਗਾ, ਇੱਥੇ ਤਾਂ ਪਰਿਵਾਰ ਦਾ ਕਬਜ਼ਾ।
ਇੱਕ ਮਿੰਟ, ਇੱਕ ਮਿੰਟ,
ਇਲਜ਼ਾਮ ਤਾਂ ਇਹ ਲੱਗਦੇ ਨੇ ਕਿ ਪਰਿਵਾਰ, ਬਾਦਲ ਪਰਿਵਾਰ ਜਿਹਨੂੰ ਕਹਿੰਦਾ ਉਸ ਨੂੰ ਪ੍ਰਧਾਨਗੀ ਮਿਲਦੀ ਹੈ, ਘਰ ਦੀ ਘਰੇ ਰੱਖੀ ਹੋਈ ਹੈ, ਛੱਡਣ ਨੂੰ ਰਾਜੀ ਨਹੀਂ ਗੇ।
ਕਾਂਗਰਸ ਆਜ਼ਾਦੀ ਤੋਂ ਬਾਅਦ ਇੱਕੋ ਪਰਿਵਾਰ ਚਲਾ ਰਿਹਾ ਉਹਨੂੰ। ਉਰੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੇਖੋ ਵੀ ਕਿੰਨੇ ਪ੍ਰਧਾਨ ਚਲੇ ਗਏ। ਇੱਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੋਂ ਬਾਅਦ ਹੀ ਡੈਮੋਕ੍ਰੈਟਿਕਲੀ ਚੁਣ ਕੇ ਸੁਖਬੀਰ ਸਿੰਘ ਬਾਦਲ ਸਾਹਿਬ ਆਏ ਨੇ। ਸ਼੍ਰੋਮਣੀ ਅਕਾਲੀ ਦਲ 'ਚ ਪ੍ਰਧਾਨ ਹਮੇਸ਼ਾ ਬਦਲਦੇ ਰਹੇ ਨੇ ਔਰ ਉਹ ਇੱਕ ਫਿਕਸਡ ਟੈਨਿਓਰ ਹੈ ਪ੍ਰਧਾਨ ਦੀ, ਚੁਣ ਕੇ ਆਉਣਾ, ਫਿਰ ਤੁਹਾਡੀ ਦੁਬਾਰਾ ਇਲੈਕਸ਼ਨ ਹੋਣੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦਸੰਬਰ 'ਚ ਫਿਰ ਇਲੈਕਸ਼ਨ ਹੈ, ਫਿਰ ਨਵੇਂ ਸਿਰੋਂ ਪਾਰਟੀ ਦੀ ਭਰਤੀ ਹੋਣੀ ਹੈ, ਫਿਰ ਪ੍ਰਧਾਨ ਚੁਣਿਆ ਜਾਣਾ, ਡੈਮੋਕ੍ਰੈਟਿਕਲੀ ਪ੍ਰਧਾਨ ਚੁਣਿਆ ਜਾਣਾ। ਜਿਹੜੇ ਬੰਦੇ ਅੱਜ ਭੱਜ ਰਹੇ ਨੇ, ਇਹਨਾਂ ਦੇ ਨਿੱਜੀ ਕਾਰਨ ਨੇ। ਡਾਕਟਰ ਸੁੱਖੀ ਕਿਉਂ ਗਏ? ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇੱਕ ਸਵਾਲ ਨਹੀਂ ਖੜਾ ਕਰ ਸਕੇ। ਉਹ ਕਹਿੰਦੇ ਜੀ ਮੇਰੇ ਤਾਂ ਹਲਕੇ ਦੇ ਕੰਮ ਨਹੀਂ ਹੋ ਰਹੇ ਸੀ, ਮੈਂ ਤਾਂ ਹਲਕੇ ਕਰਕੇ ਜਾ ਰਿਹਾ। ਇਹ ਤਾਂ ਫਿਰ ਸੀਐਮ ਤੇ ਸਵਾਲ ਹੈ ਕਿ ਜਿਹੜਾ ਵਿਰੋਧੀ ਧਿਰ ਦੇ ਐਮਐਲਏਆਂ ਦੇ ਕੰਮ ਨਹੀਂ ਕਰਦਾ ਤੇ ਉਹਨਾਂ ਨੇ ਭੱਜੇ। ਹਾਲਾਂਕਿ ਡਾਕਟਰ ਸੁੱਖੀ ਨੂੰ ਇਹ ਸੋਚਣਾ ਚਾਹੀਦਾ ਸੀ ਕਿ 2017 ਤੇ 22 ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਉਹਨਾਂ ਨੂੰ ਐਮਐਲਏ ਬਣਾਇਆ, ਆਮ ਆਦਮੀ ਪਾਰਟੀ ਨੇ ਨਹੀਂ।
ਡਿੰਪੀ ਢਿੱਲੋਂ ਨੂੰ ਦੋ ਵਾਰੀ ਗਿੱਦੜਬਾਹੇ ਚੋਣ ਲੜਾਤੀ, ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਤਾ, ਤੇ ਅੱਜ ਤੁਸੀਂ ਕਹਿੰਦੇ ਮੈਨੂੰ ਟਿਕਟ ਨਹੀਂ ਦੇ ਰਹੇ ਸੀ ਜੀ, ਮੈਂ ਭੱਜ ਲਿਆ। ਹੁਣ ਕਹਿੰਦੇ ਮੈਨੂੰ ਸ਼ੱਕ ਸੀ, ਪਹਿਲਾਂ ਕਹਿੰਦੇ ਦੇ ਨਹੀਂ ਰਹੇ ਸੀ, ਹੁਣ 2 ਦਿਨ ਲੰਘੇ ਕਹਿੰਦੇ ਮੈਨੂੰ ਸ਼ੱਕ ਸੀ ਮੇਰੀ ਬਲੀ ਹੋ ਜਾਣੀ ਹੈ। ਅਸਲ ਦੇ ਵਿੱਚ ਇਹਨਾਂ ਦੇ ਆਪਦੇ ਨਿੱਜੀ ਸਵਾਰਥ ਨੇ, ਨਿੱਜੀ ਕਾਰਨਾਂ ਕਰਕੇ ਸਰਕਾਰਾਂ ਬਾਂਹ ਮਰੋੜ ਲੈਂਦੀਆਂ ਨੇ, ਪ੍ਰੈਸ਼ਰ ਝੱਲ ਨਹੀਂ ਪਾਉਂਦੇ, ਦੂਜੇ ਪਲੇਟਫਾਰਮ ਤੇ ਜਾ ਕੇ ਖੜੇ ਹੋ ਜਾਂਦੇ ਨੇ।
ਮਨਪ੍ਰੀਤ ਸਿੰਘ ਬਾਦਲ ਦੇ ਨਾਲ ਗੱਲਬਾਤ ਹੋ ਰਹੀ ਸੀ? ਮਨਪ੍ਰੀਤ ਸਿੰਘ ਬਾਦਲ ਵਾਪਸ ਹੋਣਾ ਚਾਹੁੰਦੇ ਨੇ ਪਾਰਟੀ 'ਚ?
ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਤਾਂ ਛੱਡੋ, ਕਿਸੇ ਵੀ ਬਾਹਰੀ ਉਮੀਦਵਾਰ ਨੂੰ ਗਿੱਦੜਬਾਹੇ ਤੋਂ ਕੈਂਡੀਡੇਟ ਬਣਾਉਣ ਦੀ ਕਦੇ ਕੋਈ ਗੱਲ ਵਿਚਾਰੀ ਹੀ ਨਹੀਂ ਗਈ। ਇਹ ਤਾਂ ਪਹਿਲੀ ਵਾਰੀ ਡਿੰਪੀ ਢਿੱਲੋਂ ਸਾਹਿਬ ਨੇ ਪਤਾ ਨਹੀਂ ਕਿੱਥੋਂ ਬਹਾਨਾ ਕੱਢਿਆ ਆਪਣੀ ਕਮਜ਼ੋਰੀ ਛੁਪਾਉਣ ਦੇ ਮਾਰਿਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੇ ਕੋਈ ਗਿੱਦੜਬਾਹਾ ਹਲਕੇ ਦਾ ਉਮੀਦਵਾਰ ਸੀ ਤਾਂ ਸਰਦਾਰ ਡਿੰਪੀ ਢਿੱਲੋਂ ਸੀ, ਉਹਨਾਂ ਤੇ ਹੀ ਪਾਰਟੀ ਭਰੋਸਾ ਕਰਦੀ ਸੀ ਤੇ ਉਹਨਾਂ ਤੇ ਹੀ ਦੁਬਾਰਾ ਦਾਅ ਖੇਡਣਾ ਸੀ।
ਪਰ ਉਹ ਤਾਂ ਕਹਿੰਦੇ ਜਦੋਂ ਮੈਂ ਹਲਕੇ 'ਚ ਜਾਂਦਾ ਸੀਗਾ ਮੈਨੂੰ ਲੋਕ ਦੱਸਦੇ ਸੀ ਕਿ ਮਨਪ੍ਰੀਤ ਸਿੰਘ ਬਾਦਲ ਆਉਂਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਦੋਨੇ ਭਰਾ ਇੱਕ ਹਾਂ, ਘਿਓ ਖਿਚੜੀ ਅਸੀਂ, ਕੋਈ ਗੱਲ ਨਹੀਂ ਤੁਸੀਂ ਤਗੜੇ ਕਰੋ। ਸੁਖਬੀਰ ਸਿੰਘ ਬਾਦਲ ਵੀ ਜਾ ਕੇ ਇਹੀ ਕਹਿੰਦੇ ਸੀ ਪਿੰਡਾਂ 'ਚ ਪਾਰਟੀ ਨੂੰ ਮਜ਼ਬੂਤ ਕਰੋ, ਪਾਰਟੀ ਨੂੰ ਮਜ਼ਬੂਤ ਕਰੋ। ਮੇਰਾ ਤਾਂ ਕਹਿੰਦੇ ਨਾਮ ਹੀ ਨਹੀਂ ਲਿਆ ਜਾਂਦਾ ਸੀ ਕਿਤੇ।
ਮੈਨੂੰ ਇੱਕ ਗੱਲ ਦੱਸੋ ਜੀ ਕਿ ਜਿਹੜੇ ਪ੍ਰੋਗਰਾਮ ਪਿੰਡਾਂ ਦੇ ਸੀ ਉਹ ਕੌਣ ਬਣਾ ਰਿਹਾ ਸੀ? ਉਹ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਬਣਾ ਰਹੇ ਸੀ। ਜਿੱਥੇ ਉਹ ਕਹਿੰਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਜਾਂਦੇ ਸੀ। ਅੱਜ ਵੀ ਮੌਜੂਦਾ ਛੱਡਣ ਵੇਲੇ ਵੀ ਉਹ ਗਿੱਦੜਬਾਹਾ ਦੇ ਹਲਕਾ ਇੰਚਾਰਜ ਸੀ। ਸੋ ਇਹ ਸਾਰੀਆਂ ਕਹਿਣ ਦੀਆਂ ਗੱਲਾਂ ਨੇ, ਅਸਲ ਦੇ ਵਿੱਚ ਉਹਨਾਂ ਦੇ ਆਪਦੇ ਕੋਈ ਨਿੱਜੀ ਕਾਰਨ ਬਣੇ। ਹਾਲੇ ਤਾਂ ਇਲੈਕਸ਼ਨ ਵੀ ਨਹੀਂ ਆਈ ਸੀ, ਪੰਜਾਬ ਦੀ ਇਲੈਕਸ਼ਨ ਕਿਹੜਾ ਬਾਈ ਇਲੈਕਸ਼ਨਾਂ ਡਿਕਲੇਅਰ ਹੋ ਗਈਆਂ। ਸੋ ਇੰਨੀ ਕਾਹਲੀ ਕਾਹਦੀ ਸੀਗੀ? ਹਲਕਾ ਇੰਚਾਰਜ ਤੁਸੀਂ, ਹਲਕਾ ਤੁਹਾਡਾ, ਪ੍ਰੋਗਰਾਮ ਤੁਸੀਂ ਬਣਾ ਰਹੇ ਹੋ, ਸਰਦਾਰ ਸੁਖਬੀਰ ਸਿੰਘ ਬਾਦਲ ਉੱਥੇ ਜਾਂਦੇ ਨੇ ਜਿੱਥੇ ਤੁਸੀਂ ਕਹਿੰਦੇ ਹੋ, ਤੇ ਫਿਰ ਕਾਹਦੀ ਕਾਹਲੀ ਪੈ ਗਈ? ਹਲੇ ਇਲੈਕਸ਼ਨ ਤਾਂ ਅਨਾਉਂਸ ਹੋ ਲੈਣ ਦਿੰਦੇ। ਮਨਪ੍ਰੀਤ ਬਾਦਲ ਸਾਹਿਬ ਦਾ ਸਿਰਫ ਬਹਾਨਾ ਬਣਾਇਆ ਗਿਆ। ਮਨਪ੍ਰੀਤ ਬਾਦਲ ਸਾਹਿਬ ਬੀਜੇਪੀ 'ਚ ਨੇ, ਉਹਨਾਂ ਨੂੰ ਚੋਣ ਪ੍ਰਚਾਰ ਕਰਨ ਤੋਂ ਅਕਾਲੀ ਦਲ ਰੋਕ ਸਕਦਾ? ਉਹ ਕਿਤੇ ਵੀ ਜਾਣ ਆਪਣੇ ਹਲਕੇ 'ਚ, ਗਿੱਦੜਬਾਹਾ ਉਹਨਾਂ ਦਾ, ਅਗਰ ਉਹ ਬੀਜੇਪੀ ਦੇ ਕੈਂਡੀਡੇਟ ਬਣਨਾ ਚਾਹੁੰਦੇ ਨੇ, ਅਗਰ ਉਹ ਆਪਣੇ ਹਲਕੇ 'ਚ ਘੁੰਮਣਾ ਚਾਹੁੰਦੇ ਨੇ, ਕੀ ਅਕਾਲੀ ਦਲ ਰੋਕ ਸਕਦਾ ਕਿਸੇ ਪਾਰਟੀ ਦੇ ਉਮੀਦਵਾਰ ਨੂੰ? ਸੋ ਇਹ ਡਿੰਪੀ ਢਿੱਲੋਂ ਸਾਹਿਬ ਨੇ ਸਿਰਫ ਇੱਕ ਬਹਾਨਾ ਘੜਿਆ, ਕਾਰਨ ਉਹਨਾਂ ਦੇ ਕੁਝ ਹੋਰ।
ਭਵਿੱਖ ਦੇ ਵਿੱਚ ਹੁਣ ਕੀ ਰਣਨੀਤੀ ਰਹੇਗੀ ਕਿ ਜੇਕਰ ਜਥੇਦਾਰ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾ ਦਿੰਦੇ ਨੇ, ਕੀ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੀ ਕੁਰਸੀ ਛੱਡਣ ਦਾ ਸੋਚਣਗੇ, ਕਿ ਛੱਡਣਗੇ ਕੁਰਸੀ?
ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਔਰ ਅੱਜ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਮਸਲਾ, ਅਕਾਲ ਤਖਤ ਸਾਹਿਬ ਦਾ ਜੋ ਵੀ ਹੁਕਮ ਆਊਗਾ ਉਹਦਾ ਇੱਕ ਇੱਕ ਅੱਖਰ ਵੀ ਸ਼੍ਰੋਮਣੀ ਅਕਾਲੀ ਦਲ ਉੱਤੇ ਪਹਿਰਾ ਦਊਗਾ ਸਾਡੇ ਸਿਰ ਮੱਥੇ।
ਜੇ ਅਕਾਲ ਤਖਤ ਤੋਂ ਹੁਕਮ ਆਉਂਦਾ ਕਿ ਕੁਰਸੀ ਛੱਡ ਦਿਓ?
ਅਕਾਲ ਤਖਤ ਸਾਹਿਬ ਦਾ ਇੱਕ ਇੱਕ ਹੁਕਮ ਜਦੋਂ ਆਪਾਂ ਕਹਿ ਦਿੰਦੇ ਹਾਂ ਨਾ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਕੂਕਰ ਹੈ ਗੁਰੂ ਦੇ ਦਰ ਦਾ। ਅਕਾਲ ਤਖਤ ਸਾਹਿਬ ਦਾ ਕੋਈ ਵੀ ਹੁਕਮ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਮੱਥੇ।
ਕਲੇਰ ਸਾਹਿਬ, ਚੋਣਾਂ ਦਾ ਥੋੜ੍ਹਾ ਜਿਹਾ ਸਵਾਲ ਲਵਾਂਗੇ। ਗਿੱਦੜਬਾਹਾ ਤੋਂ ਫਿਰ ਪੰਥਕ ਲਹਿਰ ਖੜੀ ਹੁੰਦੀ ਨਜ਼ਰ ਆ ਰਹੀ ਆ। ਕੱਲ੍ਹ ਭਾਈ ਸੁਖਰਾਜ ਸਿੰਘ ਨਿਆਮੀਆਂਵਾਲਾ ਨੇ ਐਲਾਨ ਕਰ ਦਿੱਤਾ ਕਿ ਮੈਂ ਚੋਣ ਲੜਾਂਗਾ ਗਿੱਦੜਬਾਹਾ ਤੋਂ। ਪਹਿਲਾਂ ਸਰਬਜੀਤ ਸਿੰਘ ਖਾਲਸਾ ਲੜ ਚੁੱਕੇ ਨੇ ਲੋਕ ਸਭਾ ਦੇ ਅੰਦਰ, ਉਧਰ ਅੰਮ੍ਰਿਤਪਾਲ ਸਿੰਘ ਲੜੇ। ਕੀ ਇਸ ਵਾਰ ਵੀ ਮੁਕਾਬਲਾ ਹੋਊਗਾ ਜਾਂ ਸ਼੍ਰੋਮਣੀ ਅਕਾਲੀ ਦਲ ਸਮਰਥਨ ਦੇ ਸਕਦਾ ਪੰਥਕ ਲਹਿਰ ਨੂੰ?
ਦੇਖੋ, ਪਾਰਟੀ ਨੇ ਫੈਸਲਾ ਕਰਨਾ ਕਿ ਪਾਰਟੀ ਗਿੱਦੜਬਾਹੇ ਪਾਰਟੀ ਦਾ ਉਮੀਦਵਾਰ ਕੌਣ ਹੋਵੇ।
ਚੋਣਾਂ ਇੱਕ ਬਹੁਤ ਛੋਟਾ ਮਸਲਾ, ਵੱਡਾ ਮਸਲਾ ਇਹ ਹੈ ਕਿ ਸੁਖਰਾਜ ਸਿੰਘ ਨੂੰ ਇਹ ਕਹਿਣਾ ਕਿਉਂ ਪਿਆ ਜਦੋਂ ਇਨਸਾਫ ਨਹੀਂ ਮਿਲਦਾ। ਅਸਲ ਦੇ ਵਿੱਚ ਵੱਡਾ ਮਸਲਾ ਹੈ ਗੋਲੀ ਕਾਂਡ ਦੇ ਇਨਸਾਫ ਦਾ, ਜਿਹਦੇ ਤੇ ਸਿਆਸਤ ਹੋ ਰਹੀ ਹੈ। ਕਾਂਗਰਸ ਨੇ ਰੱਜ ਕੇ ਸਿਆਸਤ ਕੀਤੀ, ਕੁੰਵਰ ਵਿਜੇ ਪ੍ਰਤਾਪ ਵਿੱਚ ਪੈ ਗਏ, ਹਾਈ ਕੋਰਟ ਨੂੰ ਵੀ ਕਹਿਣਾ ਪੈ ਗਿਆ ਵੀ ਇਹ ਫਿਲਮ ਬਣਾ ਰਹੇ ਸੀ ਜਿਹਦਾ ਮਕਸਦ ਸਿਰਫ ਸਿਆਸੀ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣਾ ਸੀ, ਇਹ ਇਨਵੈਸਟੀਗੇਸ਼ਨ ਬੋਗਸ ਹੈ, ਕੁਐਸ਼ ਹੋਈ। ਉਹ ਤੋਂ ਬਾਅਦ ਆ ਗਏ ਭਗਵੰਤ ਮਾਨ ਸਾਹਿਬ, ਜਿਨ੍ਹਾਂ ਨੇ ਇਹ ਤੇ ਡਰਾਮਾ ਕੀਤਾ। ਹੁਣ ਅਸਲ ਦੇ ਵਿੱਚ ਸੱਚਾਈ ਤਾਂ ਉਰੇ ਖੜੀ ਹੈ ਕਿ ਇਨਸਾਫ ਤੁਸੀਂ ਦੇ ਨਹੀਂ ਪਾ ਰਹੇ। ਉਸ ਤੋਂ ਬਾਅਦ ਫਿਰ ਜੋ ਲੋਕਾਂ ਨੇ ਫੈਸਲਾ ਲੈਣਾ ਉਹ ਲੈ ਲੈਣਾ। ਹਿੰਦੁਸਤਾਨ ਇੱਕ ਆਜ਼ਾਦ ਮੁਲਕ ਹੈ, ਉਰੇ ਸਾਰਿਆਂ ਨੂੰ ਹੱਕ ਹੈ ਆਪਣੀ ਗੱਲ ਕਹਿਣ ਦਾ, ਆਪਣੀ ਭਾਵਨਾ ਰੱਖਣ ਦਾ। ਪਰ ਇਹ ਜਿਹੜੇ ਹਾਲਾਤ ਪੈਦਾ ਹੋ ਰਹੇ ਨੇ, ਇਹਦੀ ਜ਼ਿੰਮੇਵਾਰ ਕਾਂਗਰਸ ਤੇ ਆਮ ਆਦਮੀ ਪਾਰਟੀ ਹੈ, ਜਿਨ੍ਹਾਂ ਨੇ ਬੇਅਦਬੀਆਂ ਹੋਣ, ਗੋਲੀकांਡ ਹੋਵੇ, ਉਹਨਾਂ ਨੂੰ ਸਿਰਫ ਇੱਕ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ, ਇਨਸਾਫ ਦੇਣ ਵਾਲੇ ਪਾਸੇ ਨੂੰ ਨਹੀਂ। ਤੇ ਅੱਜ ਡੇਰੇ ਨਾਲ ਮਿਲੀ ਭੁਗਤ ਕਿਹਦੀ ਹੈ? ਭਗਵੰਤ ਮਾਨ ਸਾਹਿਬ ਤੋਂ ਵੱਡੀ ਕਿਹਦੀ ਹੈ? ਪ੍ਰਦੀਪ ਕਲੇਰ, ਜਿਹੜਾ ਕਿ ਬੇਅਦਬੀਆਂ ਦਾ ਮੁੱਖ ਦੋਸ਼ੀ ਹੈ, ਜਿਹਨੇ ਅਦਾਲਤ 'ਚ 164 ਦੇ ਬਿਆਨ 'ਚ ਮੰਨਿਆ ਵੀ ਮੈਂ ਮੁੱਖ ਦੋਸ਼ੀ ਹਾਂ, ਉਹ 3 ਕੇਸਾਂ ਦੇ ਵਿੱਚ ਪੀਓ ਹੈ। ਉਹਨੂੰ ਇੱਕ ਕੇਸ 'ਚ ਤੁਸੀਂ ਅਰੈਸਟ ਕਰਕੇ ਉਹਦੀ ਵਾਅਦਾ ਮਾਫ ਗਵਾਹ ਬਣਾ ਕੇ ਜ਼ਮਾਨਤ ਕਰਾਤੀ, ਦੋ 'ਚੋਂ ਅੱਜ ਵੀ ਪੀਓ ਹੈ। ਦੱਸੋ ਜੀ ਕਿਹੜਾ ਅੰਡਰ ਟੇਬਲ ਸਮਝੌਤਾ ਭਗਵੰਤ ਮਾਨ ਦਾ? ਉਹ 164 ਦੇ ਬਿਆਨ 'ਚ ਹਨੀਪ੍ਰੀਤ ਦਾ ਨਾਂ ਲੈਂਦਾ ਕਿ ਹਨੀਪ੍ਰੀਤ ਨੇ ਸਾਰੀ ਸਾਜ਼ਿਸ਼ ਘੜੀ ਜਿਹੜੀ ਉਹ ਬਾਬੇ ਨਾਲ ਰਹਿੰਦੀ ਹੈ। ਕਿਉਂ ਨਹੀਂ ਭਗਵੰਤ ਮਾਨ ਸਾਹਿਬ ਹਨੀਪ੍ਰੀਤ ਤੇ ਪਰਚਾ ਦੇ ਰਹੇ? ਕਿਹੜਾ ਸਮਝੌਤਾ? ਡੇਰਾ ਮੁਖੀ ਸੁਪਰੀਮ ਕੋਰਟ ਤੋਂ ਬੇਅਦਬੀ ਦੇ ਕੇਸ ਪੰਜਾਬ ਤੋਂ ਬਾਹਰ ਟਰਾਂਸਫਰ ਕਰਾ ਗਿਆ। ਉਹਨੇ ਸੁਪਰੀਮ ਕੋਰਟ ਜਾ ਕੇ ਕਿਹਾ ਕਿ ਜੀ ਸਾਨੂੰ ਪੰਜਾਬ 'ਚ ਫ੍ਰੀ ਤੇ ਫੇਅਰ ਟਰਾਇਲ ਦੀ ਆਸ ਨਹੀਂ। ਤੇ ਜਿਹੜੀ ਸਰਕਾਰ ਬਣੀ ਹੀ ਵਨ ਪੁਆਇੰਟ ਏਜੰਡੇ ਤੇ ਸੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਇੱਕ ਮਹੀਨੇ 'ਚ ਇਨਸਾਫ ਦੇ ਦੂੰਗਾ, ਉਹ ਸੁਪਰੀਮ ਕੋਰਟ ਨੂੰ ਵਿਸ਼ਵਾਸ ਨਹੀਂ ਦਵਾ ਸਕੇ ਕਿ ਮੈਂ ਫ੍ਰੀ ਤੇ ਫੇਅਰ ਟਰਾਇਲ ਕਰਾ ਦੂੰਗਾ। ਇਹਦਾ ਦੂਜਾ ਪਹਿਲੂ ਕੀ ਹੈ ਕਿ ਤੁਸੀਂ ਜਾਣ ਬੁੱਝ ਕੇ ਉਹਦੀ ਮਦਦ ਕੀਤੀ, ਤੁਸੀਂ ਕਿਹਾ ਕਿ ਉਰੇ ਹੋਣੀ ਨਹੀਂ, ਬਾਹਰ ਲੈ ਜਾਓ। ਹਾਈ ਕੋਰਟ ਆ ਕੇ ਉਹ ਆਪਣੀ ਟਰਾਇਲ ਸਟੇ ਕਰਾ ਗਿਆ, ਉਹੀ ਜਿਹੜੀ ਪਹਿਲਾਂ ਸੂਬੇ ਤੋਂ ਬਾਹਰ ਚੰਡੀਗੜ੍ਹ ਲਿਆਂਦੀ, ਫਿਰ ਹਾਈ ਕੋਰਟ ਆ ਕੇ ਉਹਨੇ ਸਟੇ ਕਰਾ ਲਈ, ਭਗਵੰਤ ਮਾਨ ਸਾਹਿਬ ਦੀ ਸਰਕਾਰੀ ਵਕੀਲ ਦੀ ਹਾਜ਼ਰੀ 'ਚ ਕਰਾ ਲਈ। ਫਿਰ ਤੁਹਾਡਾ ਅੰਡਰ ਟੇਬਲ ਸਮਝੌਤਾ ਹੀ ਹੈ ਨਾ। ਅੱਜ ਡੇਰਾ ਮੁਖੀ ਨੂੰ ਬਾਰ-ਬਾਰ ਬੀਜੇਪੀ ਦੀ ਸਰਕਾਰ ਪਰੋਲ ਦੇ ਰਹੀ ਹੈ। ਭਗਵੰਤ ਮਾਨ ਸਾਹਿਬ ਸਿਆਸੀ ਵਿਰੋਧੀਆਂ ਦੇ ਵਿਰੁੱਧ ਤਾਂ ਦਿੱਲੀ ਬੜੇ ਉੱਥੇ ਲੱਖਾਂ ਰੁਪਏ ਦੇ ਵਕੀਲ ਖੜੇ ਕਰਦੇ ਆ, ਕਰੋੜਾਂ ਰੁਪਏ ਖਰਚ ਦਿੰਦੇ ਨੇ ਪੇਸ਼ੀਆਂ ਤੇ। ਪੈਰੋਲ ਦਾ ਇੱਕ ਦਿਨ ਵੀ ਦੱਸ ਦਿਓ ਮੁੱਖ ਮੰਤਰੀ ਨੇ ਵਿਰੋਧ ਕੀਤਾ ਹੋਵੇ ਜਾਂ ਮੁੱਖ ਮੰਤਰੀ ਸੁਪਰੀਮ ਕੋਰਟ ਗਿਆ ਹੋਵੇ, ਭਾਈ ਇਹ ਸਾਡਾ ਦੋਸ਼ੀ ਹੈ, ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਨਾਲ ਖੇਡ ਰਿਹਾ, ਉਹਦੀ ਪਰੋਲ ਰੱਦ ਕਰਾਉਣ ਲਈ ਪੰਜਾਬ ਸਰਕਾਰ ਗਈ ਹੋਵੇ ਕਿਤੇ। ਸੋ ਇਹ ਡਰਾਮਾ ਮਿਲ ਕੇ ਖੇਡਦੇ ਨੇ ਭਗਵੰਤ ਮਾਨ ਸਾਹਿਬ, ਪਰ ਹੁਣ ਲੋਕ ਇਹਨਾਂ ਦਾ ਅਸਲ ਚਿਹਰਾ ਪਛਾਣ ਗਏ।
ਜੀ ਬਹੁਤ ਬਹੁਤ ਸ਼ੁਕਰੀਆ ਕਲੇਰ ਸਾਹਿਬ, ਤੁਸੀਂ ਬਹੁਤ ਕੀਮਤੀ ਸੁਝਾਅ ਦਿੱਤੇ ਤੇ ਆਪਣਾ ਕੀਮਤੀ ਸਮਾਂ ਦਿੱਤਾ, ਧੰਨਵਾਦ।
ਧੰਨਵਾਦ ਜੀ, ਧੰਨਵਾਦ।